ਮੇਰੀ ਜ਼ਿੰਦਗੀ ਦਾ ਤਜਰਬਾ ਕਹਿੰਦਾ ਹੈ ਕਿ ਖੁਸ਼ੀ ਅਤੇ ਉਦਾਸੀ ਇੱਕ ਲਹਿਰ ਵਰਗੀ ਹੁੰਦੀ ਹੈ, ਜੋ ਦਿਲ ਦੇ ਸਮੁੰਦਰ ਤੋਂ ਹੀ ਪੈਦਾ ਹੁੰਦੀ ਹੈ ਅਤੇ ਸਾਡੇ ਵਜੂਦ ਨਾਲ ਟਕਰਾ ਕੇ, ਸਾਨੂੰ ਭਿਉਂ ਕੇ ਜਾਂ ਰੋੜ੍ਹ ਕੇ ਫਿਰ ਉੱਥੇ ਹੀ ਖ਼ਤਮ ਹੋ ਜਾਂਦੀ ਹੈ। ਇਹ ਸਭ ਕੁਝ ਸਾਡੇ ਅੰਦਰ ਹੀ ਹੁੰਦਾ ਹੈ ਅਤੇ ਅਸੀਂ ਬਾਹਰ ਲੱਭਦੇ ਹਾਂ। ਸਵੇਰੇ ਜੋ ਖੁਸ਼ੀ ਦੀ ਲਹਿਰ ਮੇਰੇ ਤਨ ਮਨ ਨੂੰ ਸਾਕਾਰ ਕਰ ਗਈ ਸੀ, ਉਹ ਹੁਣ ਕਿਧਰੇ ਅੰਦਰ ਹੀ ਅਲੋਪ ਹੋ ਗਈ। ਮੈਂ ਮੰਮੀ ਨੂੰ ਦੱਸ ਕੇ ਸ਼ਾਮ ਨੂੰ ਜੀਨਤ ਦੀ ਗੱਲ ਸੁਣਨ ਵਾਸਤੇ ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਾਇਆ। ਜੀਨਤ ਮੈਨੂੰ ਲੌਬੀ ਤੱਕ ਲੈ ਗਈ ਤੇ ਉਸਨੇ ਆਪਣੀ ਮੰਮੀ ਦੇ ਰੂਮ ਦਾ ਦਰਵਾਜ਼ਾ ਬੰਦ ਕੀਤਾ। ਅਸੀਂ ਲੌਬੀ ਵਿੱਚ ਸੋਫੇ 'ਤੇ ਬੈਠ ਗਈਆਂ। ਸਾਡੇ ਦਰਮਿਆਨ ਇੱਕ ਚੁੱਪ ਜਿਹੀ ਸੀ। ਮੈਨੂੰ ਇਹ ਚੁੱਪ ਅਕਸਰ ਹੀ ਭੈੜੀ ਲੱਗਦੀ ਹੁੰਦੀ ਹੈ, ਕਿਉਂਕਿ ਦੋ ਜਾਣੇ ਹੋਣ ਤੇ ਖਾਮੋਸ਼ ਹੋਣ। ਮੈਂ ਇਹ ਚੁੱਪ ਤੋੜਨ ਲਈ ਪੁੱਛਿਆ, ਕਿਵੇਂ ਨੇ ਆਂਟੀ ਜੀ ਹੁਣ? ਠੀਕ ਨੇ, ਪਰ ਕੋਈ ਪਰਮਾਨੈਂਟ ਇਲਾਜ ਤਾਂ ਨਹੀਂ ਹੈ। ਸ਼ਾਇਦ ਮੈਂ ਹੀ ਉਹਨਾਂ ਦੀ ਇਸ ਹਾਲਤ ਲਈ ਜ਼ਿੰਮੇਵਾਰ ਹਾਂ। ਖੈਰ, ਤੂੰ ਦੱਸ, ਤੇਰਾ ਕੀ ਹਾਲ ਹੈ? ਤੈਨੂੰ ਮੈਂ ਇੱਕ ਗੱਲ ਪੁੱਛਾਂ? ਹਾਂਜੀ, ਜ਼ਰੂਰ ਪੁੱਛੋ। ਵਾਅਦਾ ਕਰਕੇ ਬੁਰਾ ਨਹੀਂ ਮਨਾਵੇਂਗੀ? ਉਸ ਨੇ ਆਪਣਾ ਹੱਥ ਅੱਗੇ ਕੀਤਾ। ਮੇਰਾ ਦਿਲ ਧੱਕ ਕਰਕੇ ਬਾਹਰ ਨੂੰ ਵਗਣ ਵਾਲਾ ਹੋ ਗਿਆ। ਪਰ ਇਹ ਵੀ ਤਾਂ ਅੰਦਰੂਨੀ ਹਲਚਲ ਹੈ। ਇਹ ਕਿਹੜਾ ਬਾਹਰ ਕਿਸੇ ਨੂੰ ਦਿਸਣੀ ਹੁੰਦੀ ਹੈ। ਕੋਈ ਗੱਲ ਨਹੀਂ ਜੀਨਤ, ਤੁਸੀਂ ਪੁੱਛੋ। ਤੂੰ ਸੱਚੀਂ ਰਿਸ਼ਤੇ ਨੂੰ ਨਾਂਹ ਕਰ ਦਿੱਤੀ? ਉਹ ਹੈਰਾਨੀ ਨਾਲ ਮੇਰੇ ਉੱਤਰ ਦੀ ਉਡੀਕ ਵਿੱਚ ਮੇਰੇ ਤੋਂ ਅੱਖਾਂ ਗੱਡੀ ਬੈਠੀ ਸੀ। ਸਵਾਲ ਸੁਣ ਕੇ ਮੇਰਾ ਕਦੇ ਹੱਸਣ ਹੱਸਣ ਨੂੰ ਦਿਲ ਕਰੇ, ਕਦੇ ਰੋਣ ਨੂੰ। ਸਵਾਲ ਸੁਣ ਕੇ ਮੇਰਾ ਕਦੇ ਹੱਸਣ ਨੂੰ ਦਿਲ ਕਰੇ, ਕਦੇ ਰੋਣ ਨੂੰ। ਪਰ ਮੈਂ ਉਸਨੂੰ ਉਲਟਾ ਸਵਾਲ ਕੀਤਾ, ਕਿਉਂ? ਕਿਉਂ ਨਹੀਂ ਸੀ ਕਰਨੀ ਚਾਹੀਦੀ ਮੈਨੂੰ ਨਾਂਹ? ਦੇਖ ਯਾਰ, ਮੈਨੂੰ ਪੂਰੀ ਗੱਲ ਤਾਂ ਨਹੀਂ ਪਤਾ, ਪਰ ਤੂੰ ਜਵਾਬ ਦੇ ਦਿੱਤਾ ਤਾਂ ਕੋਈ ਵੱਡੀ ਗੱਲ ਹੀ ਹੋਣੀ ਹੈ। ਮੈਂ ਤਾਂ ਸਗੋਂ ਤੇਰੀ ਹਿੰਮਤ ਦੀ ਦਾਦ ਦਿੰਦੀ ਹਾਂ ਕਿ ਤੂੰ ਸਹੀ ਸਮੇਂ 'ਤੇ ਨਾਂਹ ਕਰ ਦਿੱਤੀ, ਵਰਨਾ ਬਹੁਤ ਦੇਰ ਤੱਕ ਵੀ ਮਨ ਦੀ ਨਾਂਹ ਬੁੱਲ੍ਹਾਂ ਤੱਕ ਆਉਂਦੀ।
ਤੇ ਜਦ ਆਉਂਦੀ ਹੈ ਤਾਂ ਹੱਸਦਾ ਬਣ ਜਾਂਦੀ ਹੈ। ਉਹ ਉਹ ਕਿਵੇਂ? ਮੇਰਾ ਇੱਕ ਹੋਰ ਸਵਾਲ ਸੀ। ਜੀਨਤ ਦੀ ਆਵਾਜ਼ ਡੁੱਬਾ ਗਈ। ਇੰਜ ਸੀ ਜਿਵੇਂ ਕਿਸੇ ਖੂਹ ਵਿੱਚੋਂ ਆ ਰਹੀ ਹੋਵੇ। ਕਾਸ਼, ਮੈਂ ਵੀ ਸਹੀ ਸਮੇਂ ਤੇ ਨਾਂਹ ਕਰ ਦਿੰਦੀ ਫਿਰੋਜ਼ ਨੂੰ। ਪਰ ਉਹ ਮੇਰੀ ਖਾਲਾ ਜਾਨ ਮਾਸੀ ਦਾ ਮੁੰਡਾ ਸੀ। ਮੇਰੀ ਮੰਗਣੀ ਵੀ ਬਚਪਨ ਵਿੱਚ ਹੀ ਹੋ ਗਈ ਸੀ। ਮੈਨੂੰ ਉਸਦੇ ਭੋਲੇ-ਭਾਲੇ ਸੁਭਾਅ ਦਾ ਵੀ ਪਤਾ ਸੀ, ਪਰ ਇਹ ਵੀ ਪਤਾ ਸੀ ਕਿ ਉਹ ਭੋਲਾ ਨਹੀਂ, ਮੈਂਟਲੀ ਵੀ ਹੈ। ਉਸ ਦੀ ਮਾਂ ਜਾਨੀ ਮੇਰੀ ਖਾਲਾ ਨੇ ਆਪਣਾ ਖਾਨਦਾਨ ਵਧਾਉਣ ਲਈ ਆਪਣੀ ਭੈਣ ਜਾਣੀ ਕਿ ਮੇਰੀ ਮਾਂ ਨਾਲ ਵੀ ਧੋਖਾ ਕੀਤਾ। ਕੋਈ ਵੀ ਗੱਲ ਜੋ ਫਿਰੋਜ਼ ਤੋਂ ਪੁੱਛਦੇ ਸੀ, ਖਾਲਾ ਆਪ ਹੀ ਉਸ ਦੀ ਆਵਾਜ਼ ਬਣ ਕੇ ਜਵਾਬ ਦਿੰਦੀ ਸੀ ਅਤੇ ਕਹਿ ਦਿੰਦੀ ਸੀ, ਇਹਨੇ ਕੀ ਕਹਿਣਾ ਹੈ, ਇਹ ਤਾਂ ਸ਼ਰ ਸ਼ਰਮਕਾਲ ਹੀ ਬਹੁਤ ਹੈ, ਸ਼ਰਮੀਲਾ ਹੀ ਬਹੁਤ ਹੈ। ਪਰ ਉਹ ਸ਼ਰਮਕਾਲ ਹੀ ਨਹੀਂ, ਕਮ ਅਕਲ ਵੀ ਸੀ। ਉਸ ਨੂੰ ਤਾਂ ਪਤੀ-ਪਤਨੀ ਦੇ ਆਪਸੀ ਸੰਬੰਧਾਂ ਤੱਕ ਬਾਰੇ ਵੀ ਜਾਣਕਾਰੀ ਨਹੀਂ ਸੀ। ਆਪਣੀ ਮੰਮੀ ਦਾ ਸਿਰੇ ਦਾ ਵਫ਼ਾਦਾਰ ਸੀ। ਜੋ ਉਸਨੇ ਕਹਿ ਦਿੱਤਾ, ਉਸੇ ਲਈ ਬਸ ਅੱਲ੍ਹਾ ਦੇ ਫਰਮਾਨ ਵਰਗਾ ਹੀ ਸੀ। ਰੱਤੀ ਭਰ ਵੀ ਇੱਧਰੋਂ ਉੱਧਰ ਨਹੀਂ ਸੀ ਹੁੰਦਾ। ਪਰ ਤੂੰ ਦੱਸ, ਮੈਂ ਅਜਿਹੇ ਖਿਡੌਣੇ ਦਾ ਕੀ ਕਰਦੀ? ਤਲਾਕ ਉਸਨੇ ਮੈਨੂੰ ਦੇਣੀ ਨਹੀਂ ਸੀ ਤੇ ਮੈਂ ਕੁਝ ਆਪਣੀ ਸੋਚ ਮੁਤਾਬਕ ਅਤੇ ਕੁਝ ਸਹੇਲੀਆਂ ਦੀ ਸਲਾਹ ਨਾਲ ਹੀ ਆਪਣੀ ਸੱਸ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਆਪ ਬੜੀ ਮਾਸੂਮ ਬਣ ਜਾਂਦੀ, ਕਿਉਂਕਿ ਮੈਨੂੰ ਮੇਰੀ ਇਸ ਹਾਲਤ ਲਈ ਉਹੀ ਜ਼ਿੰਮੇਵਾਰ ਲੱਗਦੀ ਸੀ। ਮੈਂ ਸਵੇਰੇ ਸ਼ਾਮ ਕੰਮ ਦੇ ਵੇਲੇ ਫਿਰੋਜ਼ ਨਾਲ ਫੜਨ ਫੜਾਈ ਜਾਂ ਫਿਰ ਲੁਕਣ ਮੀਟੀ ਖੇਲਣ ਲੱਗ ਜਾਣਾ। ਫਿਰੋਜ਼ ਆਪ ਹੀ ਆਪਣੀ ਮੰਮੀ ਨੂੰ ਸਾਰੇ ਕੰਮ ਕਰਨ ਲਈ ਮਜਬੂਰ ਕਰ ਦਿੰਦਾ ਤੇ ਉੱਪਰੋਂ ਮੈਂ ਆਪਣੇ ਖਾਲਾ ਨੂੰ ਵੀ ਭੜਕਾ ਦਿੰਦੀ ਅਤੇ ਉਹ ਵੀ ਖਾਲਾ ਨਾਲ ਹੀ ਲੜ ਪੈਂਦੇ। ਗੱਲ ਸਿਰਫ਼ ਇਹੀ ਸੀ ਕਿ ਮੈਂ ਚਾਹੁੰਦੀ ਸੀ ਕਿ ਉਹ ਆਪਣੇ ਆਪ ਨੂੰ ਹੀ ਆਪਣੇ ਆਪ ਹੀ ਮੈਨੂੰ ਤਲਾਕ ਦੇ ਦੇਵੇ, ਪਰ ਸ਼ਾਇਦ ਮੇਰੀ ਖਾਲਾ ਨੂੰ ਇਸ ਗੱਲ ਦਾ ਯਕੀਨ ਜਾਂ ਉਮੀਦ ਨਹੀਂ ਸੀ। ਉਹਨਾਂ ਨੇ ਸ਼ਾਇਦ ਇਸੇ ਲਈ ਸਾਡੇ ਨਿਕਾਹ ਸਮੇਂ ਹੱਕ ਮਿਹਰ ਦੀ ਰਾਸ਼ੀ ਵੀ ਦਸ ਲੱਖ ਰੁਪਏ ਰੱਖੀ ਸੀ। ਪਰ ਮੈਨੂੰ ਕਿਸੇ ਪੈਸੇ ਨਾਲ ਕੋਈ ਮਤਲਬ ਨਹੀਂ ਸੀ। ਮੈਨੂੰ ਤਾਂ ਮੇਰੀਆਂ ਸੱਧਰਾਂ, ਰੀਝਾਂ, ਭਾਵਨਾਵਾਂ ਤੇ ਖਾਸ ਕਰ ਜ਼ਰੂਰਤਾਂ ਦੇ ਅਧੂਰੇ ਰਹਿਣ ਦਾ ਗੁੱਸਾ ਸੀ।
ਇਸੇ ਲਈ ਇਸੇ ਸਭ ਲਈ ਮੈਂ ਖਾਲਾ ਨੂੰ ਆਪਣਾ ਦੁਸ਼ਮਣ ਸਮਝਦੀ ਸਾਂ। ਖਾਲਾ ਪਤਾ ਨਹੀਂ ਕਿਉਂ ਮੇਰੀ ਹਰ ਘਟੀਆ ਹਰਕਤ ਮਾਫ਼ ਕਰ ਦਿੰਦੀ। ਸ਼ਾਇਦ ਉਸ ਨੂੰ ਆਪਣਾ ਵੰਸ਼ ਅੱਗੇ ਵਧਾਉਣ ਦੀ ਬਹੁਤ ਜ਼ਿਆਦਾ ਇੱਛਾ ਸੀ। ਮੈਂ ਬੜੀ ਹੈਰਾਨੀ ਨਾਲ ਜ਼ੀਨਤ ਦੀਆਂ ਗੱਲਾਂ ਸੁਣ ਵੀ ਰਹੀ ਸੀ ਤੇ ਸੋਚ ਵੀ ਰਹੀ ਸੀ ਕਿ ਉਹ ਇਹ ਸਭ ਮੈਨੂੰ ਕਿਉਂ ਦੱਸ ਰਹੀ ਹੈ, ਪਰ ਉਹ ਲਗਾਤਾਰ ਬਿਨਾਂ ਰੁਕੇ ਬੋਲੀ ਜਾ ਰਹੀ ਸੀ। ਪਰ ਸ਼ਾਇਦ ਮੇਰੀ ਖਾਲਾ ਨੂੰ ਇਹ ਨਹੀਂ ਸੀ ਪਤਾ ਕਿ ਵੰਸ਼ ਵਧੂ ਕਿਵੇਂ, ਜਦ ਫਿਰੋਜ਼ ਨੂੰ ਕੁਝ ਪਤਾ ਹੀ ਨਹੀਂ ਸੀ। ਮੈਂ ਖੁਦ ਵੀ ਬਹੁਤ ਚਾਹੁੰਦੀ ਸੀ। ਮੈਂ ਬੜੇ ਤਰੀਕੇ ਵਰਤੇ, ਪਰ ਉਹ ਮਿੱਟੀ ਦਾ ਬਾਵਾ ਕੁਝ ਸਮਝਦਾ ਵੀ ਤਾਂ ਨਹੀਂ ਸੀ। ਆਖਰ ਮੈਂ ਇੱਕ ਤਰਕੀਬ ਕੱਢੀ। ਖੇਡ ਵਿੱਚ ਇਹ ਸ਼ਰਤ ਰੱਖੀ ਕਿ ਜਿਹੜਾ ਹਾਰ ਗਿਆ ਉਹ ਜਿੱਤਣ ਵਾਲੇ ਦੇ ਦਸ-ਦਸ ਬੋਸੇ ਯਾਨੀ ਕਿਸ ਲਵੇਗਾ। ਫਿਰੋਜ਼ ਮੰਨ ਗਿਆ। ਮੈਂ ਪਹਿਲਾਂ ਜਾਣ-ਬੁੱਝ ਕੇ ਹਾਰ ਜਾਂਦੀ, ਪਰ ਫਿਰੋਜ਼ ਦੀ ਕਿਸ ਇੰਜ ਹੁੰਦੀ ਜਿਵੇਂ ਮਾਂ ਛੋਟੇ ਬੱਚੇ ਨੂੰ ਪੋਲਾ ਜਿਹਾ ਚੁੰਮਦੀ ਹੈ। ਉਹ ਬਸ ਆਪਣੇ ਬੁੱਲ੍ਹ ਹੀ ਮੇਰੀ ਗੱਲ੍ਹ ਨਾਲ ਲਾਉਂਦਾ। ਇਹ ਸਭ ਮੇਰੇ ਲਈ ਹੌਲੀ-ਹੌਲੀ ਅੱਗ ਵਿੱਚ ਜਾਣ-ਬੁੱਝ ਕੇ ਛਾਲ ਮਾਰਨ ਵਰਗਾ ਹੋ ਗਿਆ ਤੇ ਇੱਕ ਦਿਨ ਮੈਂ ਜ਼ਬਰਦਸਤੀ ਜਿੱਤੀ ਅਤੇ ਆਪਣੀ ਸ਼ਰਤ ਪੂਰੀ ਕਰਨ ਲਈ ਫਿਰੋਜ਼ ਨੂੰ ਚੁੰਮਣਾ ਸ਼ੁਰੂ ਕੀਤਾ ਤਾਂ ਮੈਂ ਐਸਾ ਬੇਕਾਬੂ ਹੋਈ ਕਿ ਭੁੱਲ ਹੀ ਗਈ ਕਿ ਫਿਰੋਜ਼ ਤਾਂ ਸਿਰਫ਼ ਸਰੀਰ ਹੀ ਜਵਾਨ ਸੀ, ਉਹ ਦਿਮਾਗ ਤੋਂ ਹਾਲੇ ਵੀ ਛੋਟਾ ਬੱਚਾ ਹੈ। ਜਿਉਂ ਹੀ ਉਸਦੇ ਜਿਸਮ 'ਤੇ ਮੇਰੀ ਪਕੜ ਵਧੀ ਤਾਂ ਉਹ ਚੀਕਾਂ ਮਾਰਨ ਲੱਗ ਗਿਆ। ਮੈਂ ਘਬਰਾ ਗਈ ਅਤੇ ਭੱਜ ਕੇ ਬਾਥਰੂਮ ਵਿੱਚ ਵੜ ਗਈ, ਪਰ ਉਸਨੇ ਤਾਂ ਮੇਰੀ ਇੱਕ-ਇੱਕ ਹਰਕਤ ਚੀਕ-ਚੀਕ ਕੇ ਸਭ ਨੂੰ ਦੱਸਣੀ ਸ਼ੁਰੂ ਕਰ ਦਿੱਤੀ। ਇੱਥੋਂ ਤੱਕ ਕਿ ਮੇਰੇ ਖਾਲੂ ਜਾਨ ਨੂੰ ਵੀ ਦੱਸ ਦਿੱਤਾ ਕਿ ਇਸਨੇ ਮੈਨੂੰ ਇੱਥੋਂ ਛੋਹਿਆ, ਇੰਜ ਕੀਤਾ, ਕਿਉਂਕਿ ਸ਼ਾਇਦ ਬਚਪਨ ਤੋਂ ਜਵਾਨੀ ਵਿੱਚ ਕਦਮ ਰੱਖਦੇ ਫਿਰੋਜ਼ ਦੇ ਸਰੀਰ ਨੂੰ ਕੁਝ ਮਾਸਖੋਰੇ ਲੋਕਾਂ ਤੋਂ ਬਚਾਉਣ ਲਈ ਖਾਲਾ ਅਤੇ ਖਾਲੂ ਨੇ ਉਸ ਨੂੰ ਗੁੱਡ ਟੱਚ ਅਤੇ ਬੈਡ ਟੱਚ ਬਾਰੇ ਸਮਝਾਇਆ ਹੋਵੇਗਾ ਅਤੇ ਉਹ ਹੁਣ ਮੈਨੂੰ ਉਹੀ ਹਮਲਾਵਰ ਸਮਝ ਗਿਆ। ਉੱਧਰ ਮੈਂ ਬਾਥਰੂਮ ਵਿੱਚ ਕੈਦ ਬੈਠੀ ਹਾਂ, ਸ਼ਰਮ ਨਾਲ ਪਾਣੀ-ਪਾਣੀ ਹੋ ਰਹੀ ਸਾਂ। ਬਾਹਰ ਆ ਕੇ ਖਾਲੂ ਜਾਨ ਦਾ ਸਾਹਮਣਾ ਵੀ ਨਹੀਂ ਸੀ ਕਰ ਸਕਦੀ। ਖੈਰ, ਰਾਤ ਹੋਈ ਤਾਂ ਮੈਂ ਬਾਹਰ ਆਈ। ਖਾਲਾ ਵੀ ਮੇਰੇ 'ਤੇ ਹੀ ਵਰ ਪਈ ਤੇ ਉਸ ਨੇ ਮੈਨੂੰ ਕਿਹਾ ਕਿ ਮੈਨੂੰ ਹੀ ਜ਼ਿਆਦਾ ਅੱਗ ਲੱਗੀ ਹੋਈ ਹੈ। ਇਹ ਗੱਲ ਮੇਰੇ ਲਈ ਬਰਦਾਸ਼ਤ ਤੋਂ ਬਾਹਰ ਹੋ ਗਈ। ਮੈਂ ਅਗਲੇ ਦਿਨ ਅੰਮੀ ਕੋਲ ਵਾਪਸ ਆ ਗਈ। ਜਦ ਮੇਰੇ ਅੱਬੂ ਨੂੰ ਇਹ ਪਤਾ ਲੱਗਿਆ ਤਾਂ ਟੈਨਸ਼ਨ ਕਾਰਨ ਘਰ ਆਉਂਦੇ ਸਮੇਂ ਉਹਨਾਂ ਦਾ ਭਿਆਨਕ ਐਕਸੀਡੈਂਟ ਹੋ ਗਿਆ।
ਹਾਂ ਜੀਨਤ, ਅੰਕਲ ਦੇ ਐਕਸੀਡੈਂਟ ਦਾ ਤਾਂ ਮੈਨੂੰ ਪਤਾ ਹੈ ਤੇ ਆਂਟੀ ਜੀ ਨੂੰ ਉਹਨਾਂ ਦੀ ਡੈੱਡ ਬਾਡੀ ਨੂੰ ਦੇਖ ਕੇ ਹੀ ਦੌਰਾ ਪੈ ਗਿਆ ਸੀ। ਹਾਂ, ਅਤੇ ਉਹ ਦੌਰਾ ਅੱਜ ਤੱਕ ਵੀ ਨਹੀਂ ਰੁਕਿਆ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਅਸੀਂ ਇੱਕਦਮ ਇਕੱਲੀਆਂ ਰਹਿ ਗਈਆਂ ਹਾਂ ਤੇ ਇਕੱਲੀ ਔਰਤ ਨੂੰ ਸਮਾਜ ਚੰਗੀ ਨਜ਼ਰ ਨਾਲ ਨਹੀਂ ਦੇਖਦਾ। ਹਾਂਜੀ, ਇਹ ਤਾਂ ਹੈ, ਪਰ ਫਿਰੋਜ਼ ਦਾ ਕੀ ਬਣਿਆ? ਜੀਨਤ ਨੇ ਡੂੰਘਾ ਸਾਹ ਭਰਿਆ। ਉਸ ਦੇ ਮੱਥੇ 'ਤੇ ਇੱਕ ਪਛਤਾਵੇ ਦੀ ਲਕੀਰ ਉੱਭਰੀ। ਕਾਸ਼ ਮੈਂ ਉਸ ਦਿਨ ਵੀ ਖੁਦ ਨੂੰ ਕੰਟਰੋਲ ਕਰ ਲੈਂਦੀ। ਫਿਰੋਜ਼ ਦੇ ਦਿਮਾਗ ਵਿੱਚ ਤਾਂ ਮੇਰੇ ਪ੍ਰਤੀ ਇੱਕ ਡਰ ਬੈਠ ਗਿਆ। ਉਹ ਮੇਰੀ ਸ਼ਕਲ ਤਾਂ ਦੂਰ, ਮੇਰੀ ਫੋਟੋ ਤੱਕ ਦੇਖ ਕੇ ਡਰਨ ਲੱਗ ਗਿਆ। ਖਾਲਾ ਨੇ ਉਸ ਤੋਂ ਮੈਨੂੰ ਤਲਾਕ, ਤਲਾਕ, ਤਲਾਕ ਅਖਵਾ ਕੇ ਆਜ਼ਾਦ ਤਾਂ ਕਰਵਾ ਦਿੱਤਾ, ਪਰ ਹੁਣ ਇਹ ਤਲਾਕਸ਼ੁਦਾ ਦਾ ਕਲੰਕ ਜੋ ਮੇਰੇ ਮੱਥੇ ਲੱਗ ਗਿਆ ਹੈ, ਉਹ ਕਦੇ ਵੀ ਨਹੀਂ ਮਿਟ ਹੋਣਾ। ਲੋਕ ਸਾਡੀ ਮਾਸੂਮੀਅਤ ਨੂੰ ਵੀ ਨਹੀਂ ਬਖਸ਼ਦੇ। ਬਸ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਮੇਰੇ ਇਸ ਤਲਾਕ ਦੀ ਵਜ੍ਹਾ ਅਮਨ ਜੀ ਦਾ ਸਾਡੇ ਘਰ ਆਉਣਾ ਜਾਣਾ ਹੈ। ਜਿਵੇਂ ਹੁਣ ਤੁਹਾਡੇ ਬਾਰੇ ਸਾਰਾ ਮਹੱਲਾ ਗੱਲਾਂ ਕਰਦਾ ਹੈ। ਮੇਰੇ ਬਾਰੇ ਕੀ ਗੱਲਾਂ ਕਰਦੇ ਨੇ ਜੀਨਤ? ਇਹੀ ਕਿ ਤੁਸੀਂ ਕਿਸੇ ਹੋਰ ਪਿੱਛੇ ਭੂਆ ਦੇ ਲਿਆਂਦੇ ਸਾਕ ਨੂੰ ਨਾਂਹ ਕੀਤੀ ਹੈ। ਮੈਨੂੰ ਸੰਦੀਪ ਸਰ ਦੀ ਕਹੀ ਗੱਲ ਇੱਕਦਮ ਯਾਦ ਆਈ ਕਿ ਕਹਿੰਦੇ ਤਾਂ ਇਹੀ ਹੋਣਗੇ ਕਿ ਕਿਸੇ ਹੋਰ ਨਾਲ ਗੱਲਬਾਤ, ਰਿਲੇਸ਼ਨ ਹੋਣਗੇ। ਓਹੋ, ਇਹ ਸਭ ਕਿਵੇਂ ਹੋ ਗਿਆ? ਇੰਨਾ ਗਲਤ ਸੋਚਦੇ ਨੇ ਲੋਕ। ਤਾਂ ਹੀ ਤਾਂ ਸੰਦੀਪ ਸਰ ਵੀ ਝਟਕਾ ਲੱਗਾ ਸੀ ਜਦ ਮੈਂ ਬਿਨਾਂ ਸੋਚੇ ਸਮਝੇ ਹੀ ਰੂਬੀ ਮੈਮ ਨੂੰ ਉਹਨਾਂ ਦੀ ਫਰੈਂਡ ਕਹਿ ਦਿੱਤਾ ਸੀ। ਓ ਨੋ, ਮੇਰੀ ਤਾਂ ਬੋਲਤੀ ਵੀ ਬੰਦ ਹੋ ਗਈ। ਸ਼ਬਦ ਗਲੇ ਵਿੱਚ ਹੀ ਅਟਕ ਗਏ। ਜੰਨਤ ਨੇ ਮੈਨੂੰ ਪਾਣੀ ਦਾ ਗਲਾਸ ਫੜਾਇਆ। ਗਲਾਸ ਮੇਰੇ ਹੱਥ ਵਿੱਚ ਕੰਬਿਆ। ਮੈਂ ਤਾਂ ਇਹ ਸੋਚ ਵੀ ਨਹੀਂ ਸੀ ਸਕਦੀ। ਜੀਨਤ ਨੇ ਮੇਰਾ ਹੱਥ ਫੜਿਆ ਤੇ ਪਾਣੀ ਦਾ ਗਲਾਸ ਮੇਰੇ ਮੂੰਹ ਨੂੰ ਲਾ ਦਿੱਤਾ। ਮੇਰੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਮੇਰੇ ਵਿੱਚ ਨਾ ਕੁਝ ਬੋਲਣ ਦੀ ਹਿੰਮਤ ਸੀ ਅਤੇ ਨਾ ਹੀ ਉੱਠ ਕੇ ਘਰ ਆਉਣ ਦੀ। ਜੀਨਤ ਮੈਨੂੰ ਪਤਾ ਨਹੀਂ ਕੀ ਕੁਝ ਸਮਝਾਉਣ ਲੱਗੀ, ਜੋ ਮੈਨੂੰ ਸੁਣ ਤਾਂ ਰਿਹਾ ਸੀ, ਪਰ ਇਸ ਨੂੰ ਸਮਝਣ ਦੀ ਤਾਕਤ ਨਹੀਂ ਸੀ ਮੇਰੇ ਅੰਦਰ। ਕਾਫ਼ੀ ਦੇਰ ਮੈਂ ਜੀਨਤ ਦੀਆਂ ਗੱਲਾਂ 'ਤੇ ਸਿਰਫ਼ ਸਿਰ ਹਿਲਾਉਂਦੀ ਰਹੀ ਤੇ ਆਖ਼ਰ ਉੱਠ ਕੇ ਘਰ ਨੂੰ ਤੁਰ ਪਈ। ਜੀਨਤ ਦੇ ਦਰਵਾਜ਼ੇ ਤੋਂ ਦੋ ਘਰ ਛੱਡ ਕੇ ਮੇਰਾ ਘਰ ਸੀ।
ਪਰ ਉਹ ਵੀਹ ਕਦਮ ਹੀ ਮੇਰੇ ਲਈ ਵੀਹ ਕਿਲੋਮੀਟਰ ਦੇ ਹੋ ਗਏ। ਸ਼ਾਮ ਸਮੇਂ ਝੁਰਮਟ ਬਣਾ ਕੇ ਬੈਠੀਆਂ ਔਰਤਾਂ ਦੀਆਂ ਕਿੰਨੀਆਂ ਹੀ ਜੋੜੀਆਂ ਅੱਖਾਂ ਵੱਲ ਮੇਰੇ ਅੱਖਾਂ ਵੱਲ ਉੱਠੀਆਂ ਤੇ ਮੇਰੀ ਪਿੱਠ 'ਤੇ ਚਿਪਕ ਗਈਆਂ। ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਮੇਰੀ ਪਿੱਠ 'ਤੇ ਹਜ਼ਾਰਾਂ ਪਿੱਛੋਂ ਰੋਕਦੇ ਹੋਏ ਡੰਡ ਮਾਰ ਰਹੇ ਹੋਣ। ਮੇਰੇ ਕਦਮ ਲੜਖੜਾਉਣ ਲੱਗੇ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।